ਕਾਰਨ ਹੋਇਆ ਜੋ ਡੀਸੀ ਦਫਤਰ ਕੀਤਾ ਤਾਂ ਦੇ ਰਹੇ ਨੇ ਕਿ ਮੈਂ ਫੋਟੋ ਨਾਲ ਬੜੀ ਮਤਭਾਗੀ ਘਟਣਾ ਹੈ ਵੀ ਅੱਜ ਜੋ ਬੱਗਾ ਜੀ ਦਾ ਕਤਲ ਹੋਇਆ ਸੀਗਾ ਉਸ ਨੂੰ ਲੈ ਕੇ ਅੱਜ ਅਸੀਂ ਪੰਜਾਬ ਸਰਕਾਰ ਨੂੰ ਜਿਹੜੀ ਡੀਸੀ ਸਾਹਮਣੂ ਮੈਮੋਰੰਡਮ ਦੇਣਾ ਸੀਗਾ ਉਹਨਾਂ ਨੇ ਇੱਕ ਦੁੱਖ ਤਾਂ ਕੀ ਜाहिर ਕਰਨਾ ਸੀਗਾ ਜਦੋਂ ਜੋ ਪੰਜਾਬ ਦੇ ਅੱਜ ਦੇਖਦੇ ਆ ਹਾਲ ਬੱਤੋਂ ਬੱਤਰ ਹੋਏ ਪਏ ਆ ਕਿੰਨੇ ਮਾੜੇ ਹਾਲਾਤ ਹੈ ਹਰ ਰੋਜ਼ ਦੇ ਜੋ ਆਪਾਂ ਦੇਖਦੇ ਆ ਕਿਤੇ ਮਤਲਬ ਕਟਣਾ ਵਾਪਰ ਜੇ ਕਿਤੇ ਗੋਲੀ ਚੱਲ ਜਾਂਦੀ ਹੈ ਕਿਤੇ ਕਤਲ ਹੋ ਜਾਂਦਾ ਹੈ ਉਸ ਨੂੰ ਲੈ ਕੇ ਅੱਜ ਜੋ ਬੱਗਾ ਜੀ ਦਾ ਕਤਲ ਹੋਇਆ ਉਸ ਨੂੰ ਲੈ ਕੇ ਅਸੀਂ ਅੱਜ ਮੈਮੋਰੈਂਡਮ ਦੇਣਾ ਸੀ ਲੋ ਵੱਡੇ ਮਾੜੀ ਗੱਲ ਸੋਚ ਸਕਦਾ हूं ਵੀ ਮੈਮੋਰੈਂਡਮ ਦੇਣ ਲਈ ਵੀ ਗੇਟ ਬੰਦ ਕਰ ਦਿਆ ਮੈਂ ਜਿੱਥੇ ਸੋਚਦਾ ਵੀ ਅਧੂ ਮਾੜੇ ਹਾਲਾਤ ਪੰਜਾਬ ਦੇ ਨਹੀਂ ਹੋ ਸਕਦੇ ਕਿ ਇਸ ਕਰਕੇ ਮੈਂ ਅ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਸਿੱਧੇ ਤੌਰ ਤੇ ਦਾਖਲ ਕਰੇ ਅਤੇ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਹਾਡੇ ਸੀਐਮ ਸਾਹਿਬ ਨੂੰ ਸੀਐਮ ਸਿਟੀ ਇੱਥੋਂ ਦੀ ਜੇ ਪਰੋਦੇ ਹਾਲਾਤ ਦੇਖ ਰਹੇ ਆਪਣੇ ਸਾਹਮਣੇ ਕੀ ਹੈ ਕਿ ਸਾਰੇ ਕੰਮ ਛੱਡ ਕੇ ਤੁਸੀਂ ਪਹਿਲਾਂ ਜੋ ਇੱਥੇ ਦੀ ਕਾਨੂੰਨ ਵਿਵਸਥਾ ਹੋ ਰਹੀ ਹੈ ਤੇ ਧਿਆਨ ਦਿਓ ਕਿਉਂਕਿ ਹਾਲਾਤ ਇਹੇ ਬਣੇ ਪਏ ਆ ਜੋ ਕੋਈ ਸਵੇਰੇ ਘਰੋਂ ਆਉਂਦਾ ਤਾਂ ਸ਼ਾਮ ਨੂੰ ਪਤਾ ਨਹੀਂ ਲੱਗਦਾ ਵੀ ਘਰੇ ਆਉਂਦਾ ਕਿ ਨਹੀਂ ਜਾਂਦਾ ਜੋ ਗੈਂਗਸਟਰਵਾਦ ਨਾਲੋਂ ਕਤਨਾਂ ਵਾਲਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਰਹਿ ਰਿਹਾ ਇਸ ਕਰਕੇ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਜੇਕਰ ਤੁਹ ਤੋਂ ਨਹੀਂ ਹੱਲ ਸੰਭ ਦੇ ਤਾਂ ਆਦੇ ਤੋਂ ਅਸਤੀਫਾ ਦਿਓ ਅਤੇ ਜੋ ਅਸੀਂ ਆਪਣੇ ਤਰੀਕੇ ਨਾਲ ਇਹ ਹਾਲਾਤ ਠੀਕ ਕਰ ਸਕੇ ਜਿਹੜਾ ਅੱਜ ਅਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਆ ਜੀ ਅਸੀਂ ਮੰਗ ਪੱਤਰ ਦੇਣ ਆਏ ਸੀ ਕਿ ਜਿਹੜੇ ਬੱਗਾ ਜੀ ਦੇ ਕਾਤਲ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਪਰਿਵਾਰ ਨੂੰ ਨਿਆਂ ਦਿੱਤਾ ਜਾਵੇ ਤਾਂ ਕਿ ਜਿਹੜੇ ਪੰਜਾਬ ਦੇ ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਲੜਖੜਾ ਚੁੱਕੀ ਹੈ ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੀ ਜਿਹੜੀਆਂ ਇਨਸੀਡੈਂਟ ਰਿਕਟਰਾਮਾ ਨੂੰ ਬੰਦ ਕਰਨ ਦੇ ਵਿੱਚ ਉਹ ਆਪਣੇ ਆਪ ਨੂੰ ਜਿਹੜਾ ਨਾਕਾਮ ਹੋ ਚੁੱਕੀ ਹੈ ਉਹ ਅਸਤੀਫਾ ਮੁੱਖ ਮੰਤਰੀ ਸਾਹਿਬ ਦੇਣ ਤਾਂ ਕਿ ਜਿਹੜੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਘਾਤ ਕੀਤਾ ਉਹਨਾਂ ਨੇ ਉਹਨਾਂ ਤੋਂ ਅਸੀਂ ਉਹਨਾਂ ਨੂੰ ਇਹ ਵਰਜਨ ਆਏ ਆ ਕਿ ਜਿਹੜੇ ਬੱਗੇ ਦੇ ਕਾਤਲ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਪੰਜਾਬ ਸਰਕਾਰ ਪਰਿਵਾਰ ਨੂੰ ਜਿਹੜਾ ਹੈਗਾ ਇਨਸਾਫ ਦੇਣ ਦੀ ਗੱਲ ਕਰੇ ਜੀ ਆਪਣਾ ਬਜੇਸ਼ਵਰ ਕੁਮਾਰ ਗੋਇਲ ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਡੀਸੀ ਦਫਤਰ ਅੱਗੇ ਕਰੋਸ਼ ਪ੍ਰਦਰਸ਼ਨ ਕਰ ਰਹੇ ਹੋ ਅੱਜ ਜਿਹੜਾ ਇਹ ਰੋਸ਼ ਮਜਾੜਾ ਹੈ ਇਹ ਜੋ ਵਿਕਾਸ ਬਰਮਾ ਜੀ ਦੀ ਬਹੁਤ ਮਾੜੀ ਹਾਲਤ ਨਾਲ హత్య ਕੀਤੀ ਗਈ ਹੈ ਉਹਦੇ ਰੋਸ਼ ਵਜੋਂ ਇਹ ਮਜਾੜਾ ਕੀਤਾ ਗਿਆ ਤੇ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ ਤੇ ਤਾਂ ਕਿ ਉਹਨਾਂ ਕਾਤਲਾਂ ਨੂੰ ਜਲਦੋਂ ਜਲਦ ਗ੍ਰਿਫਤਾਰ ਕਰਵਾਇਆ ਜਾਵੇ ਪਰਿਵਾਰ ਨੂੰ ਮਤਲਬ ਕਿ ਜੋ ਰਾਹਤ ਮਿਲੇ ਉਹਨਾਂ ਦੇ ਕਾਤਲਾਂ ਦਾ ਜੋ ਸਜ਼ਾ ਹੈ ਕਾਤਲਾਂ ਨੂੰ ਮਿਲਣੀ ਚਾਹੀਦੀ ਹੈ ਇਸ ਨੂੰ ਮੁਖੜਾ ਕੇ ਅੱਜ ਇੱਥੇ ਇਕੱਠੇ ਹੋਏ ਸੀ ਪਰ ਬੜੀ ਮਤਭਾਗੀ ਗੱਲ ਹੈ ਵੀ ਅੱਜ ਡੀਸੀ ਸਾਹਿਬ ਦੇ ਦਫ਼ਤਰ ਦੇ ਮੂਹਰੇ ਗੇਟ ਲਾ ਦਿੱਤਾ ਗਿਆ ਹੈ ਤਾਂ ਕਿ ਪਬਲਿਕ ਜਿਹੜੀ ਹੈ ਉਹਨਾਂ ਨੂੰ ਮੰਗ ਪੱਤਰ ਵੀ ਨਾ ਦੇ ਸਕੇ ਇਹ ਜਾਂ ਗੰਦਾ ਪ੍ਰਸ਼ਾਸਨ ਇਹ ਜੀ ਗੰਦੀ ਸਰਕਾਰ ਮੈਂਨੇ ਅੱਜ ਤੱਕ ਨਹੀਂ ਦੇਖੀ ਮੈਂ ਮੰਗ ਕਰਦਾ ਵੀ ਇਸ ਕੱਲ ਨੂੰ ਮੁਖੜਾ ਦੇ ਹੋਏ ਭਗਵੰਤ ਮਾਨ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਤੇ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਸ਼ਾਸਨ ਨਾਲ ਗੱਲਬਾਤ ਹੋਈ ਕਿ ਕੀ ਹੈ ਨਾ ਕਹਿੰਦਾ ਨਾ ਉਹ ਸ਼ਾਸਨ ਵਾਲ ਤਾਂ ਇਹ ਕਹਿੰਦਾ ਜੀ ਪੰਜ ਬੰਦੇ ਆਜੋ ਆ ਕੇ ਤੁਸੀਂ ਮੰਗ ਪੱਤਰ ਦੇ ਦਿਓ ਗੇਟ ਬੰਦ ਕਰ ਲ ਕੇ ਇਹ ਨਾਲੇ ਤਾਂ ਗਿਆ ਤਾਂ ਅਸੀਂ ਰੋਸ਼ਮੰਜਾਲਾ ਹੋ ਤੇਜ ਕਰਾਂਗੇ ਚੌਂਕ ਦੇ ਵਿੱਚ ਅਸੀਂ ਵੱਡਾ ਧਰਨਾ ਲਾਵਾਂਗੇ ਫਿਰ ਪ੍ਰਸ਼ਾਸਨ ਨੂੰ ਉੱਥੇ ਆ ਕੇ ਮੰਗ ਪੱਤਰ ਲੈਣਾ ਪਏਗਾ